4 ਕਿਲੋਮੀਟਰ ਸਾਡਾ ਬੰਨ ਤੇ ਇੱਕ ਇੱਥੇ ਫਲੱਡ ਗੇਟ ਆ ਤੇ ਪੁਲੀਆਂ ਪਾ ਦਿਓ ਤੇ ਆ ਜੰਗਲ ਪਟਾ ਦਿਓ ਤੇ ਅਸੀਂ ਬਚ ਹਾਂਜੀ, ਇੰਨੀ ਬੇਨਤੀ ਆ ਸਾਡੀ।
ਨਹੀਂ, ਇਹ ਦੱਸਿਆ। ਤੁਹਾਨੂੰ ਵੀ ਪੁੱਛ ਕੇ ਕਰਾਂ।
ਆਏ ਸਾਲ ਨਾਲੇ ਤੁਹਾਨੂੰ ਵੀ ਪਰੇਸ਼ਾਨ ਕਰਦੇ ਅਸੀਂ ਬਹੁਤ। ਹਾਂਜੀ।
ਇਹ ਨਿਬੜ ਜਾਣ ਦਿਓ।
ਹਾਂਜੀ।
ਉਹ ਤੋਂ ਬਾਅਦ ਤੁਹਾਡੇ ਕੋਲੇ ਆਵਾਂਗੇ।
ਠੀਕ ਹੈ ਜੀ।
ਜਾਂ ਤੁਹਾਨੂੰ ਚੰਡੀਗੜ੍ਹ ਬੁਲਾ ਲਾਂਗੇ ਅਫਸਰ ਨਾਲ ਲੈ ਕੇ, ਜਿਵੇਂ ਤੁਸੀਂ ਕਹੋਗੇ ਉਵੇਂ ਕਰਾਂਗੇ।
ਇਹਨਾਂ ਦੇ ਘਰ ਹੈ ਜੀ ਸਾਹਮਣੇ, ਸਾਹਮਣੇ ਘਰ ਹੈ,
ਸਾਡੇ ਸਾਹਮਣੇ ਘਰ ਆ, ਘਰ ਆਲੇ ਘਰਾਂ ਦੇ ਧਿਆਨ ਰੱਖਦੇ, ਕਿਤੇ ਗੇੜਾ ਛੇੜਾ ਮਾਰ ਆਉਣਾ।
ਸਾਹਮਣੇ ਘਰ ਹੈ।
ਉੱਪਰੋਂ ਮੀਂਹ ਪੈ ਜਾਂਦਾ ਨਾ, ਤੁਸੀਂ ਆ ਜਾਇਆ ਕਰੋ ਜਦੋਂ ਮਰਜ਼ੀ ਆਇਆ, ਤੁਹਾਨੂੰ ਲੈ ਆਇਆ ਕਰਾਂਗੇ ਹਨਾ, ਗੱਡੀਆਂ ਦੇ ਦਿੰਦੇ
ਕੋਈ ਨੀ, ਮੀਂਹ ਆਵੇ ਨਹੀਂ ਨਹੀਂ, ਕੋਈ ਗੱਲ। ਆ ਵੇਖੋ ਤਰਪਾਲਾਂ ਲਾਈਆਂ ਸਾਡਾ
ਬੇੜੀ ਦਿੱਤੀ ਜੀ ਇਹਨਾਂ ਨੇ,
ਹੈਂ।
ਆਪਣਾ ਬੇੜੀਆਂ
ਬੇੜੀ ਦਿੱਤੀ ਹੈ।
ਨਹੀਂ, ਮੇਰਾ ਮਤਲਬ ਤੁਸੀਂ ਜਦੋਂ ਮਰਜ਼ੀ ਆ ਜਾਇਆ ਕਰੋ, ਘਰੋਂ ਘਰ ਦੇਖਣਾ ਦਿਨ ਚ ਭਾਵੇਂ ਪੰਜ ਵਾਰੀ,
ਦਿੱਤੀਆਂ ਏ।
ਠੀਕ।
ਪਰ ਤੁਸੀਂ ਇੱਥੇ ਮੀਂਹ ਪਈ ਜਾਂਦਾ ਹੁਣ।
ਨਹੀਂ ਨਹੀਂ, ਕੋਈ ਨਹੀਂ।
ਸਰ, ਹੁਣ ਕੀ ਕਰੀਏ, ਡੰਗਰ ਵੀ ਆਓ ਵੇਖ ਲਓ ਬੰਨ ਤੇ ਬੱਧੇ ਜੇ ਉੱਪਰ।
ਨਹੀਂ, ਤੁਸੀਂ ਆ ਭਾਵੇਂ ਗੇੜਾ ਮਾਰ ਲਿਆ ਕਰੋ, ਤੁਹਾਨੂੰ ਗੱਡੀਆਂ ਦੇ ਦਾਂਗੇ, ਸਾਰਾ ਪ੍ਰਬੰਧ ਕਰ ਦਿੰਦੇ ਇੱਥੇ ਨਾਲ ਹੀ।
ਹਾਂਜੀ, ਠੀਕ। ਸਰ, ਇਹਨਾਂ ਵੱਲੋਂ ਕੋਈ ਕਸਰ ਨਹੀਂ,
ਇਹਨਾਂ ਵੱਲੋਂ, ਭਾਜੀ ਵੱਲੋਂ ਕੋਈ ਕਸਰ
ਕੋਈ ਰਾਸ਼ਨ
ਐਮਐਲਏ ਸਾਹਿਬ ਵੱਲੋਂ
ਨਹੀਂ। ਤਿੰਨ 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 ਤਿੰਨ
ਪਾਣੀ ਦੀ ਤੇ
ਸਾਰੇ ਕੋਈ ਸਾਰੇ ਜਣੇ ਆਉਂਦੇ, ਸਾਰੀਆਂ ਟੀਮਾਂ ਆਉਂਦੀਆਂ ਸਾਨੂੰ।
ਵਾਰੀ ਆਉਂਦੇ ਆ ਇਹ ਵੇਖਣ ਸਾਨੂੰ, ਕਿਤੇ ਇੰਨੀਆਂ ਚੀਜ਼ਾਂ ਆਉਂਦੀਆਂ ਕੋਈ ਹਿਸਾਬ ਨਹੀਂ।
ਸਰ, ਇੱਕ ਇਹ ਆ ਆਹ ਜਿਹੜਾ ਬੰਨ ਆ,
ਇੱਕੋ ਹੀ ਪਾਣੀ ਦਾ ਪ੍ਰੋਬਲਮ ਸਾਨੂੰ, ਹੋਰ ਕੋਈ ਨਹੀਂ।
ਹਾਂ, ਉਹ ਮੈਂ ਦੱਸਦਾ।
ਇਹ 5 ਕਿਲੋਮੀਟਰ ਆ, ਇਹ ਬੱਧਾ ਜਾਵੇ।
ਹਾਂ, ਬਸ ਤੁਸੀਂ ਵਾਲਾ ਜਿਹੜਾ
ਠੀਕ, ਇੱਕ ਇਹਦੇ ਵਿੱਚ ਰੱਖਿਆ ਜਾਵੇ ਫਲੱਡ, ਮਤਲਬ ਗੇਟ।
ਇਹ ਕਹਿੰਦੇ ਜੀ ਐਨ ਹੋਏ ਵੀਰ ਮੇਰਾ, ਐਨ ਹੋਏ, ਦੇਖ ਉਹ ਸਾਹਮਣੇ ਪੱਟਿਆ ਜੀ ਕਿ ਇੱਧਰਲਾ ਪਾਣੀ ਉੱਧਰ ਚੱਲ ਜਾਏ। ਇਹ ਕਹਿੰਦੇ ਇੱਥੇ ਫਲੱਡ ਗੇਟ ਟਾਈਪ ਹੋਵੇ, ਜਦੋਂ ਪਾਣੀ ਇੱਧਰ ਆਉਂਦਾ ਤਾਂ ਅਸੀਂ ਉਹ ਖੋਲ ਦਈਏ ਤਾਂ ਦਰਿਆ 'ਚ ਪੈ ਜਾਏ।
ਉਧਰ ਪਈ
ਹਾਂਜੀ, ਜੇ ਉਹ ਪੁਲ ਬਣ ਜਾਵੇ ਜਿਹੜਾ ਅਸੀਂ ਕਹਿੰਦੇ ਆ, ਫੇਰ ਸਾਰਾ ਹੀ ਪ੍ਰੋਬਲਮ ਸੋਲਵ ਆ, ਸਾਰਾ ਪਾਣੀ ਉੱਧਰ ਦੀ ਚੱਲ ਜਾਣਾ।
ਇੱਕ ਪੁਲੀ ਇਹਦੇ ਵਿੱਚ ਵੀ, ਸੜਕ 'ਚ ਵੀ ਪੁਲੀਆਂ ਵਾਧੂ ਗੱਡੀਆਂ ਰਖਾਈਆਂ ਜਾਣ ਇੰਨਾ ਚ, ਅੱਗੇ
ਉਹੀ ਜੀ, ਉਹੀ
ਆ, ਪਿੱਛੇ ਵੀ ਨਹੀਂ ਹੈਗੀ,
ਪਿੱਛੇ ਵੀ ਨਹੀਂ ਹੈਗੀਆਂ, ਅੱਗੇ ਵੀ ਨਹੀਂ ਹੈਗੀਆਂ।
ਇਧਰ
ਦੂਜੀ ਆ ਜਿੰਨੀ ਜੰਗਲਾਤ ਆ ਨਾ, ਇਹ ਸਾਰੀ ਪਟਾਈ।
ਉਹ ਡਾਫ ਲੱਗ ਸਰ, ਉਹਦੇ ਨਾਲ
ਉਹ ਜਿਹੜੀ ਜੀ
ਸਾਡਾ ਮਸਲਾ ਇਹ
ਇਹਦੇ ਨਾਲ ਡਾਫ ਲਾ ਕੇ ਆਏ, ਇੱਧਰ ਆਉਂਦਾ
ਪਾਣੀ ਫਿਰ ਉਧਰ ਨੂੰ ਆਉਂਦਾ।
ਤੇ ਜੇ ਨਹੀਂ ਹੋ ਸਕਦਾ, ਸਾਨੂੰ ਪੰਜ ਪੰਜ ਮਰਲੇ ਪਲਾਟ ਵੀ ਦਿੱਤੇ ਜਾਣ, ਕਿਉਂ ਅਸੀਂ ਆ ਸੜਕਾਂ ਦੇ ਜਿਹੜੇ ਬੈਠੇ ਆ
ਪਾਣੀ।
ਨਹੀਂ, ਆਪਾਂ ਕਰ ਦਾਂਗੇ ਬੀਬੀ, ਕਰ ਦਾਂਗੇ ਤੁਸੀਂ ਕਰ
ਹਨਾ, ਜੇ ਅਸੀਂ ਇਦਾਂ ਹੀ ਰੁਲਣਾ ਸੜਕਾਂ ਦੇ, ਸਾਨੂੰ ਕੀ ਫਾਇਦਾ
ਨਾ ਨਾ ਨਾ, ਪਹਿਲਾਂ ਦੀਆਂ ਸਰਕਾਰਾਂ ਨੇ 70 ਸਾਲ ਹੋ ਗਏ ਐਸੇ
ਹਨਾ।
ਕੋਈ ਸਰਕਾਰ ਬੋੜੀ ਨਹੀਂ ਇੱਥੇ ਤੇ ਐਮਐਲਏ ਨਹੀਂ ਕੋਈ ਆਉਂਦਾ, ਸਰਪੰਚ ਨਹੀਂ ਆਉਂਦਾ।
ਕੰਮ ਸੀ।
ਸ਼ੁਕਰ ਆ ਅੱਜ ਮਹਾਰਾਜ
ਪਰ ਹੁਣ ਕੋਈ ਕਸਰ ਨਹੀਂ ਗੀ, ਐਮਐਲ
ਨਹੀਂ, ਮੈਂ ਤਾਂ ਇਸੇ ਕਰਕੇ
ਸੁਣ
ਸਾਹਿਬ ਵੱਲੋਂ
ਆਇਆ।
ਲਈ, ਸ਼ੁਕਰ ਆ।
ਸਾਰੀਆਂ ਟੀਮਾਂ ਆਉਣ ਡਈਆਂ ਨੇ, ਡਾਕਟਰਾਂ ਦੀਆਂ ਜੋ ਵੀ ਆ ਤਕਰੀਬਨ ਸਾਰੀਆਂ ਆਉਣ ਡਈਆਂ।
ਕੋਈ ਬੱਚਾ ਬਿਮਾਰ ਬਮੂਰ ਤਾਂ ਨਹੀਂ?
ਨਹੀਂ, ਸਾਰੇ ਠੀਕ ਠਾਕ ਨੇ। ਹਾਂਜੀ, ਡਾਕਟਰ ਸਾਹਿਬ ਆ ਰਹੇ ਆ।
ਮੈਂ ਕਹਿੰਦਾ ਜ਼ਿਆਦਾ ਜੀ ਜ਼ਿਆਦਾ ਨਹੀਂ ਆ ਗਿਆ ਨਾ ਤੁਹਾਨੂੰ, ਤੁਸੀਂ ਇੱਥੇ ਤੁਸੀਂ ਹੈ ਨਾ, ਤੁਸੀਂ ਆ ਜਾਇਆ ਕਰੋ ਜਦੋਂ ਮਰਜ਼ੀ ਆ ਜਾਇਆ ਕਰੋ, ਤਿੰਨ ਤਿੰਨ ਲੈ ਆਇਆ ਕਰਾਂਗੇ।
ਨਹੀਂ, ਉਹ ਚਲੋ ਕੋਈ ਨਹੀਂ, ਐਮਐਲਏ ਸਾਹਿਬ ਵੀ ਕਹਿ ਰਹੇ ਨੇ ਸਾਨੂੰ, ਸਾਰੇ ਇੰਤਜ਼ਾਮ ਕੀਤੇ ਹੋਏ ਇਹਨਾਂ ਨੇ।
ਆਵੇ ਵੀ ਸਾਡਾ ਭਾਈ ਲੈ ਜਾ ਕਰਾਂਗੇ ਸਾਰੇ।
ਹਾਂ,
ਹਾਂਜੀ, ਬਾਕੀ ਡੰਗਰਾਂ ਦਾ ਰਾਸ਼ਨ ਪਾਣੀ ਵੀ ਸਭ ਕੁਝ ਆ ਰਿਹਾ ਵਾ। ਸਾਨੂੰ ਇਹੀ ਪ੍ਰੋਬਲਮ ਆ ਕਿ ਇਹਦੇ ਉੱਪਰ ਹੀ ਸੜਕ ਬਣਾਈ ਜਾਵੇ, ਇਹ ਸਾਰਾ ਸਾਡਾ ਕੰਪਲੀਟ ਹੋ।
ਇਹ ਜਮਾ ਕਰੋ ਨਾਲ
ਬਾਕੀ ਪ੍ਰਸ਼ਾਸਨ ਨੇ ਸਾਡੀ ਬਹੁਤ ਹੈਲਪ ਕੀਤੀ ਹੈ ਸਾਰੇ ਸਾਹਿਬ,
ਇਹਨਾਂ ਸਾਡੀ ਬਹੁਤ ਹੈਲਪ ਕੀਤੀ, ਸਾਡੀ ਬਹੁਤ ਜ਼ਿਆਦਾ।
ਇਸੇ ਕਰਕੇ ਮੈਂ ਤੁਹਾਨੂੰ ਆਪਦੇ ਆਪ ਨੂੰ ਇਕੱਲੇ ਨਹੀਂ ਮਹਿਸੂਸ ਕਰਨਾ, ਅਸੀਂ ਨਾਲ।
ਕਿਉਂਕਿ ਸਾਨੂੰ ਕਿਸੇ ਚੀਜ਼ ਦੀ ਕਮੀ ਪੇਸ਼ੀ ਨਹੀਂ ਆਉਂਦੀ ਸੀ ਪ੍ਰਸ਼ਾਸਨ। ਠੀਕ ਹੈ।
ਠੀਕ ਹੈ ਸਰ, ਸਾਨੂੰ ਡਿਪਟੀ ਸਾਹਿਬ ਨੇ ਵੀ ਬਹੁਤ ਕੀਤੀ ਹੈ।
ਸਾਡੇ ਡਿਪਟੀ ਸਾਹਿਬ ਦਿਨ ਰਾਤ ਇੱਕ ਕਰ ਰਹੇ ਆ ਇੱਥੇ ਸਾਰੇ।
ਇੱਥੇ ਹੁਣ ਕਿੰਨੇ ਬੰਦੇ
ਆ ਸਾਰੇ ਹੀ ਹੈ ਜੀ। ਹਾਂਜੀ, ਇਹ ਤਕਰੀਬਨ 200 ਪਰਿਵਾਰ ਹੈ, 200 ਪਰਿਵਾਰ।
ਡਿਪਟੀ ਸਾਹਿਬ ਵੀ ਵਧੀਆ ਕਰ ਰਿਹਾ।
ਫੈਮਿਲੀ ਇੱਥੇ?
ਹਾਂਜੀ,
ਹਾਂਜੀ, ਸਾਰੇ
51 ਫੈਮਿਲੀ ਆ।
ਕੁਛ ਹੈਗੀਆਂ ਨੇ ਬੱਚੇ ਹੋ ਗਏ। ਹਾਂਜੀ, ਉਹ ਆਪਣੀ ਮਰਜ਼ੀ ਨਾਲ ਹੀ ਗਏ, ਕਹਿੰਦੇ ਅਸੀਂ ਉੱਥੇ ਰਹਿਣਾ ਸ਼ੈੱਡ ਤੇ।
ਉਹ ਮੰਡੀ ਦੇ ਡੰਗਰ ਡੁੰਗਰ ਹੁੰਦੇ ਨਾ।
10 ਕੁ ਬੰਦੇ ਪਿੰਡ ਆ, ਬਾਕੀ ਸਾਰੇ ਟੋਟਲ ਆ ਰਹੇ, ਤੁਹਾਡਾ ਹੀ ਭੇਜਿਆ ਹੋਇਆ ਜੀ।
ਰਾਸ਼ਨ ਪਾਣੀ ਦੀ ਕੋਈ ਦਿੱਕਤ ਨਹੀਂ?
ਸਾਰਾ ਕੁਝ ਪਹੁੰਚ ਰਿਹਾ ਸਰ।
ਇੱਧਰ ਵੀ।
ਕੁਦਰਤੀ ਮਾਰ ਹੈ, ਪਰਮਾਤਮਾ ਦੀ ਦੇ ਨਾਲ।
ਅੱਗੇ ਚੱਲ ਚਲੋ, ਅੱਗੇ ਨੂੰ ਹੋਈ ਚਲੋ ਵੀ ਮੇਰੇ ਅੱਗੇ ਨੂੰ। ਕਮਰਿਆਂ ਦੇ ਵਿੱਚ ਹੀ ਇਹਨਾਂ ਦੀ ਤਾਂ ਹੈ। ਹਾਂਜੀ, ਦਿਖਾਉਣਾ ਤੁਹਾਨੂੰ।
ਬਾਥਰੂਮ ਵਗੈਰਾ?
ਹਾਂਜੀ, ਸਾਰੇ ਇਹ ਇਹਨਾਂ ਦੇ ਕਮਰੇ ਆ ਜੀ ਸਾਰੇ, ਪੱਖੇ ਲੱਗੇ, ਲਾਈਟ ਦਾ ਸਾਰਾ ਪ੍ਰਬੰਧ ਆ।
ਅਫਸਰ
ਸਾਰੇ ਬਿੱਲਾਪੁਰ ਹਨ।
ਹਾਂਜੀ,
ਅਫਸਰ ਇੱਥੇ ਕੋਈ ਡਿਊਟੀ ਹੈਗੀ?
ਸਾਰੇ ਸਾਰੇ ਟੋਟਲੀ SDM ਸਾਹਿਬ ਸਾਰਾ ਕੁਝ। ਕੋਈ ਦੱਸੋ ਵੀ ਕੋਈ ਪ੍ਰੋਬਲਮ ਹੈ ਤਾਂ।
ਪਰ ਉਹ ਲੰਗਰ ਪਾਣੀ ਮਿਲ ਜਾਂਦਾ, ਲੰਗਰ ਪਾਣੀ ਮਿਲ ਜਾਂਦਾ, ਖਾਧੀ ਜਾਂਦੇ ਮਾਲ ਡੰਗਰ ਨੂੰ ਤੂੜੀ ਮਿਲਦੀ ਪਈ ਹੈ। ਹੋਰ ਬਾਕੀ ਸਹੂਲਤ ਜਿਹੜੀ
ਹੋਰ ਰਾਸ਼ਨ ਮਿਲਿਆ ਜਾਂਦਾ
ਜੀ, ਐਮਐਲਏ ਸਾਹਿਬ ਰਾਤ ਦਿਨ ਆਉਂਦੇ ਆ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜੀ।
ਨਾਲ
ਰਾਤ ਦਿਨ ਇਹਨਾਂ ਨੇ ਕੀਤੀ ਆ ਜੀ ਸਿੰਘ ਰਾਜਾ ਗਿੱਲ ਦਾ ਜੀ।
ਮਾਤਾ ਮਿਲਣਾ ਅੱਗੇ ਹੋ ਕੇ ਕਹਿੰਦੀ ਸੀ, ਆ ਜਾ ਅੱਗੇ ਹੋ ਕੇ ਮਿਲ, ਆ ਜਾ।
ਨਾ ਨਾ ਨਾ, ਆ ਜਾ।
ਨੁਕਸਾਨ ਹੋਇਆ, ਬੜਾ ਨੁਕਸਾਨ ਹੋ ਗਿਆ, ਫਸਲਾਂ ਡੁੱਬ ਗਈਆਂ ਨੇ।
ਨੁਕਸਾਨ। ਹਾਂਜੀ, ਉਹ ਤਾਂ ਕੋਈ ਨਹੀਂ, ਤਾਂ ਫਸਲਾਂ ਤਾਂ ਆਪਾਂ ਕਰਾਂਗੇ।
ਛੱਤਾਂ ਡਿੱਗ ਪਈਆਂ ਕਮਰਿਆਂ ਦੀਆਂ।
ਨਹੀਂ, ਸਾਰਾ ਅਸੀਂ ਉਹਦੇ ਕਰਾਂਗੇ, ਨਾਲ ਕਰਾਂਗੇ। ਤੇ ਨਾ ਨਾ, ਮੈਂ ਇਸੇ ਕਰਕੇ ਮਿਲਣਾ ਹੈ। ਕੋਈ ਨਹੀਂ, ਕੁਦਰਤ ਦੀ ਮਾਰ ਹੈ, ਹੁਣ ਕੋਈ ਜ਼ੋਰ ਨਹੀਂ ਕੁਦਰਤ ਦਾ।
ਸਾਨੂੰ ਕੋਈ ਥਾਂ ਦਿੱਤੀ ਜਾਏ ਥੋੜ੍ਹੀ ਥੋੜ੍ਹੀ, ਚੱਲ ਬੱਚੇ ਬਾਹਰ ਕੱਢ ਲਈ ਜਾਈਏ।
ਹਾਂ, ਨਹੀਂ ਕਰਾਂਗੇ।
ਇੱਕ ਕਿੱਲੋ ਦਾ ਹੋਰ ਸਾਰ।